ਹੈਲੋ ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਸੀ ਜੀ ਤੇ ਮੈਂ ਉੱਠ ਚੁੱਕੀ ਸੀ ਤੇ ਬਸ ਫਿਰ ਮੈਂ ਇੱਥੇ ਹੈ ਨਾ ਚਾਹ ਪਾਣੀ ਪੀ ਲਿਆ ਸੀ ਤੇ ਚਾਹ ਪੀ ਕੇ ਤੇ ਫਿਰ ਮੈਂ ਲੱਗ ਗਈ ਸੀ ਇੱਥੇ ਆਟਾ ਗੁੰਨਣ। ਰਿਸ਼ੂ ਗਿਆ ਸੀ ਨਹਾਉਣ ਤੇ ਬਸ ਫਿਰ ਮੈਂ ਇੱਥੇ ਫਟਾਫਟ ਆਟਾ ਗੁੰਨ ਲੂੰਗੀ ਹੈ ਨਾ। ਤੇ ਚਾਹ ਮੇਰੀ ਸ਼ਾਇਦ ਧਰੀ ਹੋਈ ਸੀ, ਹਾਂਜੀ। ਤੇ ਮੈਂ ਇੱਥੇ ਨਾ ਆਟਾ ਛਾਣ ਲਿਆ ਸੀ। ਆਟਾ ਛਾਣ ਕੇ ਤੇ ਫਿਰ ਮੈਂ ਇੱਥੇ ਰੱਖ ਲਿਆ ਸੀ ਆਟਾ ਤੇ ਆਟਾ ਗੁੰਨ ਲੂੰਗੀ ਹੁਣ। ਤੇ ਇੱਧਰ ਮੈਂ ਹੈ ਨਾ ਉਹ ਧਰੇ ਹੋਏ ਸੀ, ਭਿਉਂਤੇ ਸੀ, ਯਾਨੀ ਕਿ ਚਿੱਟੇ ਛੋਲੇ ਗਰਮ ਪਾਣੀ ਕਰਕੇ ਮੈਂ ਭਿਉਂ ਕੇ ਰੱਖਤੇ ਸੀ। ਤੇ ਬਸ ਫਿਰ ਮੈਂ ਹੈ ਨਾ ਮੈਂ ਕਿਹਾ ਚੱਲ ਭਿੱਜ ਜਾਣਗੇ ਵੀ ਦੁਪਹਿਰ ਜੋਗੇ ਆਪਾਂ ਬਣਾ ਲਾਂਗੇ। ਤੇ ਬਸ ਆਟਾ ਗੁੰਨ ਕੇ ਮੈਂ ਉੱਥੇ ਰੱਖਤਾ ਸੀ ਤੇ ਇੱਧਰ ਦਿਨ ਵੀ ਚੜ੍ਹ ਗਿਆ ਸੀ, ਤੁਸੀਂ ਦੇਖ ਹੀ ਰਹੇ ਹੋ। ਤੇ ਇੱਧਰ ਮੈਂ ਲੱਗ ਗਈ ਸੀ ਤਵਾ ਸਾਫ਼ ਕਰਨ ਤੇ ਤੁਹਾਨੂੰ ਪਤਾ ਹੀ ਹੈ ਮੈਂ ਵਾਸ਼ ਕਰਕੇ ਫਿਰ ਹੀ ਰੋਟੀ ਬਣਾਉਂਦੀ ਹਾਂ। ਤੇ ਆਪਾਂ ਰੋਟੀ ਬਣਾਉਣ ਤੋਂ ਪਹਿਲਾਂ ਵੀ ਵਾਸ਼ ਕਰਦੇ ਹਾਂ ਤਵਾ ਤੇ ਫਿਰ ਰੋਟੀ ਪਕਾਉਣ ਤੋਂ ਬਾਅਦ ਵੀ ਵਾਸ਼ ਕਰਕੇ ਰੱਖਦੇ ਹਾਂ, ਕਿਉਂਕਿ ਪਰੌਂਠੇ ਵਗੈਰਾ ਦਾ ਹੈ ਨਾ ਹੁੰਦਾ ਤਵੇ ਦੇ ਉੱਪਰ, ਤੇ ਤਾਂ ਕਰਕੇ। ਤੇ ਬਸ ਫਿਰ ਮੈਂ ਇੱਧਰ ਹੈ ਨਾ ਤੁਹਾਨੂੰ ਦਿਖਾਉਂਦੀ ਹਾਂ, ਇੱਧਰ ਕੱਪੜੇ ਕੱਲ੍ਹ ਧੋਤੇ ਸੀ, ਇਹ ਉਵੇਂ ਪਏ ਆ ਤੈਅ ਲਾਉਣ ਵਾਲੇ। ਤੇ ਇੱਥੇ ਸਾਢੇ ਛੇ ਦਾ ਟਾਈਮ ਹੋ ਗਿਆ, ਛੇ ਵੀਹ ਦਾ, ਤੇ ਰਿਸ਼ੂ ਨਹਾ ਕੇ ਆ ਗਿਆ ਸੀ, ਤਿਆਰ ਹੋਈ ਜਾਂਦਾ। ਤੇ ਬਸ ਫਿਰ ਮੈਂ ਇੱਧਰ ਲੱਗੂੰਗੀ ਹੁਣ ਲੰਚ ਬਾਕਸ ਤਿਆਰ ਕਰਨ ਰਿਸ਼ੂ ਦਾ। ਰੋਟੀ ਮੈਂ ਬਣਾ ਲਈ ਸੀ ਤੇ ਇੱਥੇ ਮੈਂ ਬਾਜ ਮਾਰ ਕੇ ਪੁੱਛੀ ਜਾਂਦੀ ਸੀ, ਮੈਂ ਕਿਹਾ ਵੀ ਪਰੌਂਠੇ ਕਿੰਨੇ ਲੈ ਕੇ ਜਾਣੇ, ਦੋ ਕਿ ਇੱਕ? ਕਿਉਂਕਿ ਕੱਲ੍ਹ ਦੋ ਲੈ ਕੇ ਗਿਆ ਸੀ, ਇੱਕ ਮੋੜ ਲਿਆ ਸੀ, ਇੱਕ ਖਾਇਆ ਆਇਆ ਸੀ। ਤੇ ਫਿਰ ਮੈਂ ਤਾਂ ਹੀ ਪੁੱਛ ਰਹੀ ਸੀ, ਇਹ ਕਹਿੰਦਾ ਵੀ ਸੁਣੀ ਨਹੀਂ ਇਹਨੇ ਬਾਜ, ਤੇ ਕਿਉਂਕਿ ਅੰਦਰ ਹੈ ਨਾ ਗੁਰਬਾਣੀ ਚੱਲੀ ਜਾਂਦੀ ਸੀ ਟੀ ਵੀ 'ਚ। ਤੇ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਕਿੰਨੇ ਲੈ ਕੇ ਜਾਣੇ ਆ? ਕਹਿੰਦਾ ਦੋ ਲੈ ਕੇ ਜਾਊਂਗਾ। ਫਿਰ ਮੈਂ ਇਹਨੂੰ ਪੁੱਛ ਕੇ ਆਈ ਤੇ ਮੈਂ ਨਾ ਪੌਣਾ ਚੈੱਕ ਕਰ ਰਹੀ ਸੀ, ਮੈਂ ਕਿਹਾ ਕੀੜੀ ਕੂੜੀ ਤਾਂ ਨਹੀਂ ਲੱਗੀ ਹੋਈ ਕਿਤੇ, ਕਈ ਵਾਰ ਕੀੜੀ ਵਗੈਰਾ ਚੜ੍ਹ ਜਾਂਦੀ ਆ, ਪਤਾ ਨਹੀਂ ਹੁੰਦਾ। ਤੇ ਬਸ ਫਿਰ ਮੈਂ ਹੈ ਨਾ ਰੋਟੀ ਪਾ ਦੂੰਗੀ ਇਹਦੀ। ਤੇ ਇੱਧਰ ਖਲਾਰਾ ਦੇਖੋ ਜੀ ਕਿੰਨਾ ਪਿਆ ਪਿਆ। ਤੇ ਬਸ ਇਹਦੀ ਰੋਟੀ ਮੈਂ ਪੈਕ ਕਰਤੀ ਲੰਚ ਬਾਕਸ। ਤੇ ਆਹ ਪਿਆਜ਼ ਸੀ ਮੇਰੇ ਰਾਤ ਵਾਲੇ ਬਚੇ ਹੋਏ, ਰਾਤ ਅਸੀਂ ਪਿਆਜ਼ ਬਣਾਏ ਸੀ ਸੁੱਕੇ। ਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਨਾਸ਼ਤਾ ਕਰਨ। ਤੇ ਨਾਸ਼ਤਾ ਕਰਕੇ ਫਿਰ ਮੈਂ ਇੱਥੇ ਲੱਗ ਗਈ ਸੀ ਨਾ, ਰਾਤ ਨੂੰ ਮਸ਼ੀਨ ਐਵੇਂ ਰੱਖੀ ਪਈ ਸੀ ਕਿਉਂਕਿ ਮੋਟਰਾਂ ਮੋਟਰਾਂ ਇਹਨੇ ਖੋਲ੍ਹੀਆਂ ਪਈਆਂ ਸੀ। ਫਿਰ ਮੈਂ ਇਹਨੂੰ ਨਾ ਢੱਕਤਾ ਸੀ ਕਿਉਂਕਿ ਹਵਾ ਜਿਹੀ ਚੱਲੀ ਜਾਂਦੀ ਸੀ ਰਾਤ ਨੂੰ ਕਾਫੀ, ਤੇ ਮੈਨੂੰ ਐਂ ਸੀ, ਮੈਂ ਕਿਹਾ ਮੀਂਹ ਮੂੰਹ ਨਾ ਆ ਜਾਏ, ਵੀ ਪਤਾ ਨਹੀਂ ਹੁੰਦਾ। ਤੇ ਫਿਰ ਮੈਂ ਇਹਦੇ ਪਿਛਲੀ ਸਾਈਡ ਵੀ ਢੱਕਣ ਲਾਤਾ, ਪਲੱਗ ਪਲੁੱਗ ਸਾਰਾ ਮੈਂ ਹੈ ਨਾ ਰੱਖਤਾ ਸੀ, ਪੈਪ ਵਗੈਰਾ ਸਾਰਾ ਇਕੱਠੇ ਕਰਕੇ। ਤੇ ਫਿਰ ਮੈਂ ਇਹਦੇ ਉੱਪਰ ਕੱਪੜੇ ਦੇ ਤੇ ਸੀ ਜਿਹੜੇ ਪੁਰਾਣੇ ਪਏ ਸੀ ਦੋ ਤਿੰਨ, ਤੇ ਫਿਰ ਮੈਂ ਹੁਣ ਉੱਪਰੋਂ ਚੱਕਤੇ ਸੀ ਉਹ ਤੇ ਇੱਟਾਂ ਰੱਖੀਆਂ ਸੀ ਮੈਂ ਉੱਪਰ।
ਅਤੇ ਮੈਂ ਕਿਹਾ ਵੀ ਉੱਡ ਨਾ ਜਾਵੇ ਕੱਪੜੇ ਹਵਾ ਨਾਲ, ਅਤੇ ਮੈਂ ਕਿਹਾ ਮੀਂਹ ਨਾਲ ਹੈ ਨਾ ਚੱਲ ਵੀ ਕੱਪੜਿਆਂ ਨਾਲ ਥੋੜ੍ਹੀ ਜਿਹੀ ਸੇਫਟੀ ਹੋ ਜੂ ਜੇ ਮੀਂਹ ਮੂੰਹ ਆ ਗਿਆ ਤਾਂ। ਤਾਂ ਕਰਕੇ ਮੈਂ ਪਿੱਛੋਂ ਵੀ ਢੱਕਣ ਲਾ ਤਾ ਸੀ, ਹੁਣ ਮੈਂ ਖੋਲ੍ਹਤਾ ਸੀ ਢੱਕਣ। ਅਤੇ ਬਸ ਫਿਰ ਮੈਂ ਇੱਥੇ ਜਿਹੜੇ ਕੱਪੜੇ ਸੀ ਉਹ ਵੀ ਚੱਕਤੇ ਸੀ। ਅਤੇ ਫਿਰ ਮੈਂ ਨਾ ਇਹਦੇ ਵਿੱਚ ਦੇਖ ਰਹੀ ਸੀ, ਆਹ ਢੱਕਣ ਸੀ ਜਿਹੜਾ ਡਰੈਰ ਵਾਲਾ ਹੁੰਦਾ, ਅਤੇ ਇਹ ਵੀ ਖੋਲ੍ਹਿਆ ਹੋਇਆ ਸੀ। ਅਤੇ ਮੈਂ ਇਹਨੂੰ ਦੇਖ ਰਹੀ ਸੀ, ਆਹ ਟੱਬ ਜਿਹਾ ਸੀ ਹੈ ਨਾ ਸੁਕਾਉਣ ਵਾਲਾ, ਜਿਹਦੇ 'ਚ ਆਪਾਂ ਕੱਪੜੇ ਡਰੈਰ ਕਰਦੇ ਹਾਂ। ਅਤੇ ਮੈਂ ਉਹ ਦੇਖ ਰਹੀ ਸੀ, ਮੈਂ ਕਿਹਾ ਵੀ ਇਹਨੂੰ ਮੈਂ ਸਾਫ਼ ਕਰਦਾਂ ਕਿ ਨਾ। ਫਿਰ ਮੈਂ ਕਿਹਾ ਨਹੀਂ ਵੀ ਹੈ ਨਾ ਪਾਣੀ ਪੂਣੀ ਪੈ ਨਾ ਜਾਵੇ ਵਿੱਚ, ਕੋਈ ਤਾਰ ਤੂਰ ਨਾ ਹੋਵੇ, ਕਈ ਵਾਰ ਪਤਾ ਨਹੀਂ ਹੁੰਦਾ। ਅਤੇ ਫਿਰ ਮੈਂ ਇਹਨੂੰ ਤਾਂ ਵਿੱਚ ਹੀ ਰੱਖ ਦੂੰਗੀ ਹੁਣ ਹੈ ਨਾ। ਅਤੇ ਜਿਹੜਾ ਸੁਕਾਉਣ ਵਾਲਾ ਡਰੈਰ ਵਾਲਾ ਢੱਕਣ ਸੀ ਅਤੇ ਉਹ ਮੈਂ ਵਾਸ਼ ਕਰ ਲੂੰਗੀ ਅਤੇ ਚੰਗੀ ਤਰ੍ਹਾਂ ਹੈ ਨਾ। ਮੈਂ ਕਿਹਾ ਸਾਬਣ ਨਾਲ ਵਾਸ਼ ਕਰਕੇ ਧੁੱਪੇ ਰੱਖ ਦਿੰਦੀ ਹਾਂ, ਸੁੱਕ ਜੂਗਾ। ਅਤੇ ਮੈਂ ਵਾਸ਼ ਕਰਕੇ ਰੱਖਤਾ ਸੀ ਧੁੱਪੇ। ਫਿਰ ਮੈਂ ਇੱਧਰ ਆ ਗਈ ਸੀ ਕਿਚਨ ਦੇ ਵਿੱਚ, ਅਤੇ ਇੱਧਰ ਮੈਂ ਲੱਗ ਗਈ ਸੀ ਹੈ ਨਾ ਖਲਾਰਾ ਜਿਹਾ ਚੱਕਣ ਸੈਲਫ ਤੋਂ, ਜਿਹੜਾ ਖਲਾਰਾ ਸੀ ਸਾਰਾ ਮੈਂ ਕਿਹਾ ਚੱਕ ਦਿੰਦੀ ਹਾਂ ਮੈਂ। ਅਤੇ ਬਸ ਫਿਰ ਮੈਂ ਇਹਨੂੰ ਖਲਾਰੇ ਨੂੰ ਚੱਕ ਕੇ ਅਤੇ ਸਾਰਾ ਡੱਬੇ ਡੁੱਬੇ ਸਾਰੇ ਇੱਕ ਜਗ੍ਹਾ 'ਤੇ ਆਪਦੇ 'ਤੇ ਕਰਤੇ ਸੀ। ਫਿਰ ਮੈਂ ਇੱਥੇ ਭਾਂਡੇ ਧੋਣ ਲੱਗ ਗਈ ਸੀ। ਅਤੇ ਭਾਂਡੇ ਮੈਂ ਹੈ ਨਾ ਪਹਿਲਾਂ ਸਾਰੇ ਉਹ ਕਰ ਲੂੰਗੀ ਵੀ ਵਾਸ਼ ਕਰਕੇ ਰੱਖ ਲੂੰਗੀ ਇੱਕ ਸਾਈਡ 'ਤੇ, ਅਤੇ ਫਿਰ ਆਪਾਂ ਹੈ ਨਾ ਵੀ ਸਾਬਣ ਦੇ ਨਾਲ ਸਾਫ਼ ਕਰ ਦਾਂਗੇ, ਮਾਂਜ ਦਾਂਗੇ ਭਾਂਡੇ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਹੈ ਨਾ ਸਾਰੇ ਭਾਂਡੇ ਇਕੱਠੇ ਕਰਨ। ਰੋਟੀ ਵਾਲਾ ਡੱਬਾ ਵੀ ਚੱਕ ਲਿਆ ਸੀ ਮੈਂ, ਕਿਉਂਕਿ ਮੀਂਹ ਦੇ ਵਿੱਚ ਨਾ ਸਲਾਬ ਵੀ ਆਈਆਂ ਪਈਆਂ ਚੀਜ਼ਾਂ ਸਾਰੀਆਂ ਹੀ, ਅਤੇ ਸਲਾਬ ਜਿਹੀ ਆਈ ਪਈ ਹੈ ਸਾਰੇ, ਅਤੇ ਤਾਂ ਕਰਕੇ ਫਿਰ ਮੈਂ ਚਿਪ ਚਿਪ ਜਿਹਾ ਕਰਦਾ ਸੀ ਹੋਰ ਹੀ। ਫਿਰ ਮੈਂ ਕਿਹਾ ਚੱਲ ਮੈਂ ਮਾਂਜ ਹੀ ਦਿੰਦੀ ਹਾਂ। ਫਿਰ ਮੈਂ ਇੱਥੇ ਭਾਂਡੇ ਸਾਰੇ ਮੈਂ ਮਾਂਜ ਲਏ ਸੀ, ਅਤੇ ਬਸ ਹੁਣ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਹੈ ਨਾ ਅਤੇ ਮੁੱਦੇ ਮਾਰ ਦੂੰਗੀ, ਅਤੇ ਫਿਰ ਆਪਾਂ ਇਹਨੂੰ ਬਾਹਰ ਰੱਖ ਦਾਂਗੇ ਟੋਕਰੇ ਨੂੰ ਧੁੱਪੇ, ਅਤੇ ਚੰਗੀ ਤਰ੍ਹਾਂ ਭਾਂਡੇ ਸੁੱਕ ਜਾਣਗੇ ਧੁੱਪੇ। ਅੱਜ ਧੁੱਪ ਸੋਹਣੀ ਲੱਗੀ ਸੀ, ਅਤੇ ਕੱਲ੍ਹ ਵੀ ਸੀ, ਕੱਲ੍ਹ ਊਂ ਬੱਦਲ ਜਿਹੇ ਹੁੰਦੇ ਸੀ, ਕਿਤੇ ਧੁੱਪ ਜਿਹੀ ਹੁੰਦੀ ਸੀ, ਐਂ ਸੀ ਵੀ ਐਂ ਲੱਗਦਾ ਸੀ ਮੀਂਹ ਨਾ ਆ ਜੇ, ਵੀ ਕਦੋਂ ਵੀ ਆ ਸਕਦਾ ਮੀਂਹ, ਆਏ ਸੀ। ਅਤੇ ਪਰ ਅੱਜ ਧੁੱਪ ਵਧੀਆ ਸੀ, ਅੱਜ ਬੱਦਲ ਬੁੱਦਲ ਹੈ ਨਹੀਂ ਸੀ, ਅੱਜ ਧੁੱਪ ਪੂਰੀ ਤੇਜ਼ ਸੀ। ਅਤੇ ਮੈਂ ਕਿਹਾ ਚੱਲ ਵੀ ਐਂ ਧੁੱਪਾਂ ਲਾਵੇ ਤਾਂ ਵਧੀਆ ਹੈ ਨਾ, ਜਿਹੜੀ ਸਲਾਬ ਆਈ ਹੈ ਕੰਧਾਂ ਨੂੰ, ਕੋਠਿਆਂ ਨੂੰ ਸਾਰੇ ਹੈ ਨਾ ਵੀ ਸੁੱਕ ਜੂਗੀ, ਨਾਲੇ ਜਿੱਧਰ ਪਾਣੀ ਪੂਣੀ ਆਇਆ, ਹੜ੍ਹਾਂ ਹੜ੍ਹ ਆਏ ਆ ਅਤੇ ਉੱਧਰ ਵੀ ਪਾਣੀ ਸਾਰਾ ਹੈ ਨਾ ਜਾ ਵੜੂਗਾ ਆਪਦੇ ਹੈ ਨਾ ਥਾਂ 'ਤੇ। ਅਤੇ ਵੀ ਇਕੱਠਾ ਜਿਹੜਾ ਹੋਇਆ ਹੋਇਆ ਇੰਨਾ ਇੰਨਾ ਪਾਣੀ ਹੈ ਨਾ ਘਰਾਂ ਦੇ ਵਿੱਚ ਜਾਂ ਊਂ ਦਰਿਆਵਾਂ 'ਚ, ਉਹ ਸਾਰਾ ਚੱਲ ਹੈ ਨਾ ਆਪਦੇ ਥਾਂ 'ਤੇ ਜਾ ਵੜੂਗਾ। ਅਤੇ ਮੀਂਹ ਜੇ ਨਾ ਪਾਇਆ ਰੱਬ ਨੇ ਵੀ ਵਧੀਆ ਧੁੱਪਾਂ ਲਾਵੇ, ਆਪਾਂ ਤਾਂ ਇਹੀ ਕਹਿੰਦੇ ਹਾਂ ਪਰਮਾਤਮਾ ਨੂੰ। ਅਤੇ ਬਸ ਫਿਰ ਮੈਂ ਇੱਧਰ ਹੈ ਨਾ ਭਾਂਡੇ ਭੁੰਡੇ ਸਾਫ਼ ਕਰਕੇ ਚੰਗੀ ਤਰ੍ਹਾਂ, ਅਤੇ ਮੈਂ ਇੱਥੇ ਲੱਗ ਗਈ ਸੀ ਦੁੱਧ ਕੱਢਣ ਟੋਪੀ ਦੇ ਵਿੱਚ। ਅਤੇ ਦੁੱਧ ਮੈਂ ਹੈ ਨਾ ਸਾਰਾ ਪੁਣ ਦੂੰਗੀ, ਪੁਣ ਕੇ ਫਿਰ ਮੈਂ ਰੱਖਤਾ ਸੀ। ਅਤੇ ਇੱਥੇ ਨਾ ਮੈਥੋਂ ਡਿੱਗ ਗਈ ਸੀ ਗੜਬੀ, ਅਤੇ ਫਿਰ ਮੈਂ ਗੜਬੀ ਚੱਕ ਦੂੰਗੀ, ਅਤੇ ਗੜਬੀ ਚੱਕ ਕੇ ਅਤੇ ਫਿਰ ਮੈਂ ਉੱਪਰ ਰੱਖਤੀ, ਉੱਪਰ ਰੱਖਤੀ ਮੈਂ, ਅਤੇ ਟੋਕਰੇ ਦੇ ਵਿੱਚ ਧੋ ਕੇ ਰੱਖ ਦੂੰਗੀ। ਅਤੇ ਇੱਥੇ ਫਿਰ ਮੈਂ ਕੇਤਲੀ ਰਹਿ ਗਈ ਸੀ, ਇੱਕ ਦੁੱਧ ਵਾਲਾ ਡੋਲੂ ਸੀ, ਅਤੇ ਕੇਤਲੀ ਵੀ ਫਿਰ ਮੈਂ ਚੰਗੀ ਤਰ੍ਹਾਂ ਵਾਸ਼ ਕਰਤੀ ਸੀ। ਅਤੇ ਮੈਨੂੰ ਪਹਿਲਾਂ ਯਾਦ ਨਹੀਂ ਰਿਹਾ, ਉੱਧਰ ਪਈ ਸੀ ਸਾਈਡ 'ਤੇ, ਅਤੇ ਫਿਰ ਮੈਨੂੰ ਯਾਦ ਆਈ ਜਦੋਂ ਮੈਂ ਦੁੱਧ ਕੱਢਣ ਲੱਗੀ, ਮੈਂ ਕਿਹਾ ਕੇਤਲੀ ਤਾਂ ਰਹਿ ਗਈ ਚਾਹ ਵਾਲੀ। ਬਸ ਮੈਂ ਕੇਤਲੀ ਵੀ ਸਾਫ਼ ਕਰਨ ਲੱਗ ਗਈ।
ਤੇ ਇੱਥੇ ਲੱਗ ਗਈ ਸੀ ਮੈਂ ਗੈਸ ਸਾਫ਼ ਕਰਨ ਚੰਗੀ ਤਰ੍ਹਾਂ, ਤੇ ਗੈਸ 'ਤੇ ਆਪਾਂ ਕੱਪੜਾ ਫੇਰ ਦਾਂਗੇ ਤੇ ਸਲਫ ਵਗੈਰਾ ਸਾਫ਼ ਕਰ ਦਾਂਗੇ ਚੰਗੀ ਤਰ੍ਹਾਂ। ਤੇ ਪਹਿਲਾਂ ਮੈਂ ਭਾਂਡੇ ਭੁੰਡੇ ਧੋ ਲਏ ਸੀ, ਤੇ ਪਹਿਲਾਂ ਮੈਂ ਕਿਹਾ ਸੀ ਚੱਲ ਝਾੜੂ ਲਾ ਲੈਂਦੀ, ਫਿਰ ਮੈਂ ਕਿਹਾ ਨਹੀਂ, ਰਸੋਈ ਦਾ ਕੰਮ ਪਹਿਲਾਂ ਕਰਦਾ ਸਾਰਾ ਕਲੀਨ, ਤੇ ਵੀ ਇਹ ਕਰਕੇ ਕਲੀਅਰ ਹੈ ਨਾ, ਫਿਰ ਆਪਾਂ ਵੀ ਝਾੜੂ ਵਗੈਰਾ ਲਾਵਾਂਗੇ ਅੰਦਰ ਆ ਕੇ, ਵੀ ਇੱਕ ਸਾਈਡ ਦਾ ਹੋ ਜਾਂਦਾ ਵੀ ਫਿਰ ਬੰਦਾ ਦੂਜੀ ਸਾਈਡ ਦਾ ਆਰਾਮ ਨਾਲ ਕਰੀ ਜਾਂਦਾ। ਫਿਰ ਜੇ ਆਪਾਂ ਇੱਕ ਥਾਂ 'ਤੇ ਵਿੱਚ ਵਿਚਾਲੇ ਕਰਕੇ ਦੂਜੀ ਥਾਂ 'ਤੇ ਲੱਗ ਜਾਂਦੇ, ਫਿਰ ਉੱਧਰੋਂ ਪਹਿਲੀ ਵਾਲਾ ਕੰਮ ਵੀ ਰਹਿ ਜਾਂਦਾ, ਪਹਿਲੇ ਥਾਂ ਵਾਲਾ, ਫਿਰ ਦੂਜੇ ਵਾਲਾ ਵੀ ਅੱਧ ਵਿਚਾਲੇ ਰਹਿ ਜਾਂਦਾ, ਐਂ ਚੰਗਾ ਨਹੀਂ ਲੱਗਦਾ ਹੁੰਦਾ। ਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਵੀ ਪਹਿਲਾਂ ਭਾਂਡੇ ਧੋਤੇ, ਭਾਂਡੇ ਧੋ ਕੇ ਫਿਰ ਮੈਂ ਵਾਸ਼ ਸਿੰਕ ਸੁੰਕ ਸਾਫ਼ ਕਰਕੇ ਤੇ ਫਿਰ ਮੈਂ ਹੈ ਨਾ ਇੱਧਰ ਲੱਗ ਗਈ ਸੀ ਸਲਫ ਵਗੈਰਾ ਸਾਫ਼ ਕਰਨ। ਬਸ ਮੈਂ ਕਿਹਾ ਚੰਗੀ ਤਰ੍ਹਾਂ ਕਰਕੇ ਤੇ ਵੀ ਫਿਰ ਆਪਾਂ ਕਮਰੇ ਦੇ ਵਿੱਚ ਝਾੜੂ ਲਾ ਦਾਂਗੇ, ਖਲਾਰਾ ਖਲੂਰਾ ਜਿਹੜਾ ਪਿਆ ਸਾਰਾ ਚੱਕ ਦਾਂਗੇ। ਤੇ ਬਸ ਇੱਧਰ ਮੇਰੇ ਹੈ ਨਾ ਛੋਲੇ ਭਿਉਂਤੇ ਹੋਏ ਸੀ, ਵਾਈਟ ਵਾਈਟ ਚਨੇ ਜਿਹਨੂੰ ਕਹਿੰਦੇ ਆ, ਚਿੱਟੇ ਛੋਲੇ, ਉਹ ਭਿਉਂਤੇ ਸੀ ਮੈਂ ਗਰਮ ਪਾਣੀ ਕਰਕੇ। ਤੇ ਇੱਧਰ ਮੈਂ ਜਲ ਢਕਿਆ ਸੀ ਰਿਸ਼ੂ ਦਾ, ਜਲ ਲਿਆਂਦਾ ਸੀ ਮੰਦਰ 'ਚ। ਫਿਰ ਇਹਦਾ ਟਾਈਮ ਹੋ ਗਿਆ ਸੀ, ਊਂ ਤਾਂ ਇਹ ਖੜਿਆ ਸੀ, ਵੈਨ ਆਉਣ ਵਾਲੀ ਸੀ, ਪਰ ਇਹਨੇ ਲਿਆ ਨਹੀਂ, ਕਹਿੰਦਾ ਮੈਂ ਆ ਕੇ ਲੈ ਲੂੰਗਾ। ਤੇ ਬਸ ਫਿਰ ਮੈਂ ਇੱਧਰ ਢੱਕ ਕੇ ਰੱਖਤਾ ਸੀ ਇੱਕ ਸਾਈਡ 'ਤੇ, ਮੈਂ ਕਿਹਾ ਸਕੂਲੋਂ ਆ ਕੇ ਉਹ ਕਰ ਲੂਗਾ। ਤੇ ਆਹ ਲਿਆਂਦੀਆਂ ਸੀ ਕੱਲ੍ਹ ਅਸੀਂ ਮੋਟਰਾਂ ਮਸ਼ੀਨ ਦੀਆਂ, ਆਹ ਤਾਂ ਧੋਣ ਵਾਲੀ ਆ ਜਿਹੜੀ ਮੈਂ ਤੁਹਾਨੂੰ ਦਿਖਾਈ ਹੈ। ਤੇ ਆਹ ਪੈਕਟ ਦੇ ਵਿੱਚ ਸੀਲ ਆ, ਇੱਕ ਸੀਲ ਲਿਖ ਕੇ ਦਿੱਤੀ ਸੀ ਉਹਨਾਂ ਨੇ। ਤੇ ਹੈ ਨਾ ਇਹ ਵੀ ਇਹ ਸਮਾਨ ਸੀ, ਦੋ ਤਿੰਨ ਚੀਜ਼ਾਂ ਹੋਰ ਸੀ, ਰਬੜਾਂ ਰੁਬੜਾਂ ਜਿਹੀਆਂ ਸੀ, ਵਿੱਚ ਇੱਕ ਸਲੋਸ਼ਨ ਸੀ, ਤੇ ਇੱਕ ਹੈਗੀ ਸੀ ਡਰਾਇਰ ਵਾਲੀ ਮੋਟਰ। ਤੇ ਦੋ ਮੋਟਰਾਂ ਸੀ, ਦੋਨੋਂ ਹੀ ਖਰਾਬ ਸੀ, ਡਰਾਇਰ ਵਾਲੀ ਵੀ, ਵਾਸ਼ ਵਾਲੀ ਵੀ। ਤੇ ਫਿਰ ਮੈਂ ਆਹ ਜਿਹੜੀ ਆ ਡਰਾਇਰ ਵਾਲੀ ਹੈ ਛੋਟੀ ਮੋਟਰ, ਤੇ ਇੱਕ ਆਹ ਸੀ ਸਲੋਸ਼ਨ ਤੇ ਇੱਕ ਸੀਲ ਸੀ, ਤਿੰਨੋਂ ਚੀਜ਼ਾਂ ਤੇ ਇੱਕ ਰਬੜਾ ਸੀ, ਚਾਰ ਚੀਜ਼ਾਂ ਲਿਆਏ ਸੀ ਅਸੀਂ। ਮੋਟਰਾਂ ਤਾਂ ਫਿਰ ਉਹਨਾਂ ਨੇ ਬਟਾ ਲਈਆਂ ਸੀ ਵੀ ਕੋਪਰ ਦੀਆਂ ਸੀ, ਤਾਂਬੇ ਦੀਆਂ। ਜੇ ਉਹ ਕਹਿੰਦੇ ਦੂਜੀਆਂ ਐਲੂਮੀਨੀਅਮ ਦੀਆਂ ਹੁੰਦੀਆਂ ਫਿਰ ਪੰਜਾਹ ਰੁਪਏ 'ਚ ਕੱਟਦੇ ਆ, ਜੇ ਕੋਪਰ ਦੀਆਂ ਹੋਣ ਦੋ ਸੌ ਰੁਪਏ ਦੀ ਇੱਕ ਕੱਟਦੇ ਆ। ਤੇ ਬਸ ਫਿਰ ਅਸੀਂ ਸੈਕਿੰਡ ਹੈਂਡ ਹੀ ਲੈ ਆਉਂਦੀਆਂ ਸੀ ਉਹ ਦੇ ਕੇ ਵਿੱਚ।
ਕਿਉਂਕਿ ਨਵੀਂ ਤਾਂ ਕਾਫੀ ਮਹਿੰਗੀ ਸੀ, ਨੌ ਨੌ ਸੌ ਦੀ ਮੋਟਰ ਸੀ ਇੱਕ। ਫਿਰ ਇਹਦੇ ਡੈਡੀ ਕਹਿੰਦੇ ਵੀ ਪੁਰਾਣੀਆਂ ਹੀ ਲੈ ਆਇਓ, ਵੀ ਠੀਕ ਹੁੰਦੀਆਂ ਉਹ ਵੀ। ਮੈਂ ਕਿਹਾ ਚੱਲ ਠੀਕ ਆ। ਅਤੇ ਬਸ ਫਿਰ ਮੈਂ ਇੱਧਰੋਂ ਖਲਾਰਾ ਚੱਕਿਆ ਹੀ ਸੀ ਪੇਟੀਆਂ ਵਾਲੇ ਅੰਦਰੋਂ ਚੱਕ ਕੇ, ਫਿਰ ਮੈਂ ਆ ਗਈ ਸੀ ਇੱਧਰਲੀ ਸਾਈਡ, ਬੈੱਡ ਵਾਲੀ ਸਾਈਡ। ਇੱਥੇ ਵੀ ਫਿਰ ਮੈਂ ਚਾਦਰ ਚੁੱਦਰ ਝਾੜ ਕੇ ਬਸ ਆਪਾਂ ਵਿਛਾ ਦਾਂਗੇ, ਕਿਉਂਕਿ ਕੱਲ੍ਹ ਹੀ ਚੇਂਜ ਕੀਤੀ ਸੀ ਚਾਦਰ ਤਾਂ, ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਵੀ ਵਿਛਾ ਦੀ। ਪਹਿਲਾਂ ਮੈਂ ਗੱਦਿਆਂ ਦੇ ਕਵਰ ਲਾਉਂਦੀ ਸੀ, ਮੈਂ ਕਿਹਾ ਚੱਲ ਇਹ ਵੀ ਧੋ ਦਾਂਗੇ। ਮੈਨੂੰ ਆਏਂ ਸੀ ਚੱਲ ਅੱਜ ਮਸ਼ੀਨ ਵੀ ਠੀਕ ਹੋ ਜਾਊਗੀ, ਵੀ ਆਪਾਂ ਫਿਰ ਧੋ ਲਾਂਗੇ ਹੈ ਨਾ, ਜਾਂ ਵੀ ਕੱਲ੍ਹ ਨੂੰ ਧੋ ਲਾਂਗੇ। ਅਤੇ ਪਰ ਅੱਜ ਵੀ ਨਹੀਂ ਹੋਈ, ਕਿਉਂਕਿ ਪਹਿਲਾਂ ਉਹਨਾਂ ਨੇ ਮੋਟਰਾਂ ਮੋਟਰਾਂ ਜੜੀਆਂ ਕੇ ਅਤੇ ਜੜ ਕੇ ਅਤੇ ਫਿਰ ਹੈ ਨਾ ਸੁੱਚ 'ਚ ਨੁਕਸ ਕੱਢਤਾ, ਕਹਿੰਦੇ ਸੁੱਚ ਖਰਾਬ ਹੈ ਵੋਸ਼ ਵਾਲੀ। ਅਤੇ ਫਿਰ ਹੁਣ ਉਹ ਲੈਣ ਗਏ ਹੋਏ ਆ, ਹਜੇ ਤੱਕ ਆਏ ਨਹੀਂ। ਦੇਖ ਲਓ, ਆਏਂ ਆ ਕਾਰੀਗਰ ਜਿਹੜੇ ਮਕੈਨਿਕ ਹੁੰਦੇ ਆ, ਬਸ ਲਾਰਾ ਜਿਹਾ ਲਾ ਕੇ ਜਾ ਵੜੰਦੇ ਆ ਅਤੇ ਹੋਰ ਪਾਸੇ ਕੰਮ ਫੜਿਆ ਹੁੰਦਾ, ਉੱਧਰ ਚਲੇ ਜਾਂਦੇ ਆ। ਅਤੇ ਹੁਣ ਅੱਧ ਵਿਚਾਲੇ ਮੋਟਰਾਂ ਖੋਲ੍ਹੀਆਂ ਪਈਆਂ ਉਵੇਂ ਹੈ ਨਾ, ਜੜੀਆਂ ਨਹੀਂ ਤਾਰਾਂ ਤੂਰਾਂ, ਬਕਸਾ ਪਿੱਛੋਂ ਸਾਰਾ, ਮਸ਼ੀਨ ਜਿਹੜੀ ਬੈਕ ਸਾਈਡ ਹੁੰਦੀ ਹੈ ਬਾਡੀ ਉਹਦੀ ਸਾਰੀ ਖੁੱਲ੍ਹੀ ਪਈ ਆ। ਅਤੇ ਹੁਣ ਜੇ ਮੀਂਹ ਕਣੀ ਆ ਜੇ ਤਾਂ ਹੈ ਨਾ ਕਿੰਨਾ ਉਹ ਹੁੰਦਾ, ਬੰਦੇ ਕਿੱਥੇ ਚੱਕੇ ਕਿੱਥੇ ਧਰੇ, ਕਿਉਂਕਿ ਸਾਰੀ ਉੱਪਰੋਂ ਥੱਲੋਂ ਸਾਰੀ ਖੁੱਲ੍ਹੀ ਪਈ ਆ ਪੇਚ ਪੂਚ, ਅਤੇ ਨਾ ਚੱਕ ਸਕਦਾ ਬੰਦਾ, ਨਾ ਵਿੱਚ ਜੇ ਪਾਣੀ ਪੂਣੀ ਪੈ ਗਿਆ ਤਾਂ ਔਖਾ। ਇੱਕ ਬਾਹਰ ਪਈ ਆ ਹੈ ਨਾ, ਅਤੇ ਵੀ ਬਹੁਤ ਔਖਾ ਹੋ ਜਾਂਦਾ। ਅਤੇ ਬਾਰਾਂ ਵਜੇ ਦੇ ਕਹਿੰਦੇ ਸੁੱਚ ਲੈ ਕੇ ਆਉਂਦੇ ਹਾਂ, ਅਤੇ ਪੰਜ ਵਜੇ ਤੱਕ ਅਸੀਂ ਉਡੀਕੀ ਉਡੀਕਿਆ, ਵੇਟ ਕੀਤੀ। ਤਿੰਨ ਵਜੇ ਫੋਨ ਵੀ ਲਾਇਆ, ਕਹਿੰਦੇ ਵੀ ਆਉਂਦੇ ਹਾਂ ਆਉਂਦੇ ਬਸ ਹੈ ਨਾ। ਫਿਰ ਫੋਨ ਮੂਹਰੋਂ ਕੱਟੀ ਗਏ, ਚੱਕਿਆ ਨਹੀਂ। ਅਤੇ ਐਂ ਆ ਬਸ ਹੈ ਨਾ ਅੱਜ ਕੱਲ੍ਹ। ਅਤੇ ਵੀ ਜੇ ਹੁਣ ਬੰਦਾ ਜੇ ਕਸਟਮਰ ਹੁੰਦਾ ਜਿਹੜਾ, ਉਹ ਮਕੈਨਿਕ ਤੋਂ ਜੇ ਕੋਈ ਚੀਜ਼ ਲੋਟ ਕਰਾਉਂਦਾ ਤਾਂ ਫਿਰ ਉਹ ਐਂ ਕਰਦਾ, ਜੇ ਆਪ ਕਸਟਮਰ ਪੈਸੇ ਦੇਣ ਲੱਗਿਆ ਵੀ ਐਂ ਕਰੇ ਵੀ ਥੋੜ੍ਹੇ ਦੇ ਤੇ ਥੋੜ੍ਹੇ ਜਿਹੇ ਮੈਂ ਬਾਅਦ 'ਚ ਦੇ ਦੂੰਗੀ, ਫਿਰ ਆਪ ਤਾਂ ਬੰਦਾ ਖੜ੍ਹਦਾ ਨਹੀਂ। ਅਤੇ ਐਂ ਕ ਜਿਹੜੇ ਕਸਟਮਰ ਹੁੰਦਾ ਉਹਨੂੰ ਮਕੈਨਿਕ ਜਿਹੜੇ ਕਾਰੀਗਰ ਹੁੰਦੇ ਉਹ ਖਰਾਬ ਕਰਦੇ ਆ। ਅਤੇ ਵੀ ਜੇ ਕਸਟਮਰ ਐਂ ਕਰੇ ਉਹਨਾਂ ਵਾਂਗੂ ਤਾਂ ਫਿਰ ਕਹਿ ਦਿੰਦੇ ਨਹੀਂ ਸਾਨੂੰ ਤਾਂ ਪੈਸੇ ਚਾਹੀਦੇ ਸਾਰੇ ਦਿਓ, ਅਸੀਂ ਨਹੀਂ ਉਧਾਰ ਕਰਨਾ, ਅਸੀਂ ਨਹੀਂ ਐਂ ਕਰਨਾ, ਅਤੇ ਐਂ ਔਖਾ ਹੋ ਜਾਂਦਾ। ਅਤੇ ਪਰ ਆਪ ਨਹੀਂ ਨਾ ਬੰਦਾ ਸੋਚਦਾ। ਹੁਣ ਆਪਾਂ ਤਾਂ ਹੈ ਨਾ ਵੀ ਆਪਣਾ ਕੰਮ ਖੜ੍ਹਿਆ ਵਿੱਚ ਵਿਚਾਲੇ, ਕੱਪੜੇ ਧੋਣ ਵਾਲੇ ਪਏ ਆ, ਅਤੇ ਕੱਲ੍ਹ ਮੈਂ ਧੋ ਲਏ ਸੀ, ਵਾਸ਼ ਤਾਂ ਕਰ ਲਏ ਸੀ ਹੱਥ ਨਾਲ, ਅਤੇ ਫਿਰ ਵੀ ਹੁਣ ਜਿਹੜੇ ਚਾਦਰ ਵਗੈਰਾ ਸੀ, ਬੈੱਡ ਸ਼ੀਟ, ਹੋਰ ਆਪਾਂ ਫ ਤੋ ਤੌਲੀਏ ਤੂਲੀਏ ਹੁੰਦੇ, ਕਾਫੀ ਕੱਪੜੇ ਨਿਕਲ ਆਉਂਦੇ। ਹੁਣ ਇਹ ਤਾਂ ਚੱਲ ਆਪਾਂ ਅਣਸਰਦੇ ਨੂੰ ਜਿਹੜੇ ਪਾਉਣ ਵਾਲੇ ਸੀ ਉਹੀ ਧੋਂਦੇ ਹਾਂ ਹੈ ਨਾ, ਵੀ ਚੱਲ ਮਸ਼ੀਨ ਸਹੀ ਹੋ ਜਾਊ ਉਦੋਂ ਧੋ ਲਾਂਗੇ ਸਾਰੇ। ਅਤੇ ਵੀ ਔਖਾ ਹੋ ਜਾਂਦਾ ਬਹੁਤ, ਵੀ ਐਂ ਨਹੀਂ ਕਰਨਾ ਚਾਹੀਦਾ। ਜਿਹੜੇ ਮਕੈਨਿਕ ਕਾਰੀਗਰ ਹੁੰਦੇ, ਜਿਹੜੇ ਵੀ ਕੋਈ ਵੀ ਸਮਾਨ ਦੇ ਵੀ ਠੀਕ ਕਰਨ ਵਾਲੇ ਹੁੰਦੇ, ਰਿਪੇਅਰ ਕਰਨ ਵਾਲੇ। ਅਤੇ ਬਸ ਫਿਰ ਹੈ ਨਾ ਮੈਂ ਇੱਥੇ ਲੱਗ ਗਈ ਸੀ ਕੱਪੜੇ ਤੈਅ ਲਾਉਣ। ਮੈਂ ਕਿਹਾ ਚੱਲ ਲਾ ਦਾਂ, ਮੇਰੇ ਸੂਟ ਸੀ ਤਿੰਨ ਅਤੇ ਰਿਸ਼ੂ ਦੇ ਤਾਂ ਮੈਂ ਕੱਲ੍ਹ ਤੈਅ ਲਾਤੇ ਸੀ ਫਟਾਫਟ। ਅਤੇ ਇੱਧਰ ਮੈਂ ਬਾਹਰ ਵੀ ਦੇਖ ਰਹੀ ਸੀ, ਅਤੇ ਕਿਉਂਕਿ ਨਾ ਬਿੱਲੀ ਫਿਰਦੀ ਰਹਿੰਦੀ ਹੈ, ਬਲੂੰਗੜੇ ਆ ਉਹਦੇ ਦੋ, ਅਤੇ ਉਹਨਾਂ ਦਾ ਐਂ ਨਹੀਂ ਪਤਾ ਰਸੋਈ 'ਚ ਕਦੋਂ ਵੜ ਜਾਂਦੇ ਆ। ਅਤੇ ਮੇਰਾ ਦੁੱਧ ਗਰਮ ਕੀਤਾ ਪਿਆ ਸੀ, ਮੈਂ ਕਿਹਾ ਮੈਨੂੰ ਐਂ ਸੀ, ਮੈਂ ਕਿਹਾ ਕਿਤੇ ਵੀ ਰਸੋਈ ਰਸਾਈ 'ਚ ਨਾ ਵੜ ਜਾਣ, ਮੈਂ ਉੱਧਰ ਵੀ ਧਿਆਨ ਰੱਖੀ ਜਾਂਦੀ ਸੀ ਅਤੇ ਇੱਧਰ ਵੀ। ਬਸ ਫਿਰ ਮੈਂ ਕੱਪੜੇ ਸਾਰੇ ਤੈਅ ਕਰਕੇ ਇਹਨਾਂ ਨੂੰ ਰੱਖ ਦੂੰਗੀ ਅਲਮਾਰੀ 'ਚ, ਅਤੇ ਬਸ ਫਿਰ ਮੇਰਾ ਹੈ ਨਾ ਇੱਧਰ ਝਾੜੂ ਲਾਉਣ ਵਾਲਾ ਰਹਿ ਜਾਊਗਾ, ਫਿਰ ਮੈਂ ਝਾੜੂ ਲਾ ਦੂੰਗੀ। ਅਤੇ ਬਸ ਮੈਂ ਕੱਪੜੇ ਸਾਰੇ ਕਰਤੇ ਤੈਅ, ਬਸ ਚੁੰਨੀ ਰਹਿ ਗਈ ਸੀ। ਅਤੇ ਕਿਉਂਕਿ ਅਸੀਂ ਦੋ ਜਣੇ ਸੀ, ਤਿੰਨ ਚਾਰ ਸੂਟ ਹੀ ਸੀ ਅਸੀਂ ਧੋਤੇ ਸੀ ਫਿਰ ਮੈਂ ਕੱਲ੍ਹ ਹੀ। ਅਤੇ ਬਸ ਹੁਣ ਫਿਰ ਮੈਂ ਅੱਜ ਧੋਤੇ ਨਹੀਂ, ਮੈਂ ਕਿਹਾ ਚੱਲ ਕੱਲ੍ਹ ਨੂੰ ਬੁੱਧਵਾਰ ਆ, ਕੱਲ੍ਹ ਨੂੰ ਧੋਵਾਂਗੇ। ਹੁਣ ਕੱਲ੍ਹ ਨੂੰ ਵੀ ਨਹੀਂ ਪਤਾ ਵੀ ਕਦੋਂ ਆਊਗਾ, ਕਦੋਂ ਨਹੀਂ, ਕਦੋਂ ਠੀਕ ਹੋਊਗੀ, ਕਦੋਂ ਨਹੀਂ। ਅਤੇ ਕੱਲ੍ਹ ਨੂੰ ਵੀ ਆ ਬਸ ਦੁਪਹਿਰ ਤੱਕ ਗੱਲ ਜਾ ਵੜੀ ਅਤੇ ਐਂ ਔਖਾ ਬਹੁਤ ਹੋ ਜਾਂਦਾ। ਅਤੇ ਆਹ ਦੇਖੋ ਜੀ, ਮੈਂ ਬਾਹਰ ਕੱਢ ਕੇ ਰੱਖਤੀਆਂ ਸੀ ਮੋਟਰਾਂ ਸਵੇਰੇ ਦਸ ਕੁ ਵਜੇ, ਮੈਂ ਕਿਹਾ ਚੱਲ ਆਊਗਾ ਵੀ ਫਿਰ ਪਾ ਦੂਗਾ। ਅਤੇ ਕੱਪੜੇ ਦੇ ਉੱਪਰ ਰੱਖਤੀਆਂ ਸੀ ਮੈਂ ਸਾਰਾ ਸਮਾਨ ਜਿਹੜਾ ਜਿਹੜਾ ਪਿਆ ਸੀ ਪੁਰਾਣਾ ਨਵਾਂ। ਅਤੇ ਬਸ ਫਿਰ ਮੈਂ ਇੱਥੇ ਹੋ ਗਈ ਸੀ ਦੁਪਹਿਰ ਦਾ ਟਾਈਮ, ਜਾਣੀ ਕਿ ਬਾਰਾਂ ਸਾਢੇ ਕੁ ਗਿਆਰਾਂ ਹੋਏ ਸੀ। ਫਿਰ ਮੈਂ ਚਣੇ ਉਬਾਲ ਲਏ ਸੀ, ਉਬਾਲ ਕੇ ਫਿਰ ਮੈਂ ਇੱਥੇ ਤੜਕਾ ਲਾਉਣ ਲੱਗ ਗਈ ਸੀ। ਅਤੇ ਮੈਂ ਕਿਹਾ ਚੱਲ ਤੜਕਾ ਲਾ ਦਾਂ। ਇੱਧਰ ਉਹ ਮੋਟਰਾਂ ਕਰੀ ਜਾਂਦੇ ਸੀ ਵੀ ਹੈ ਨਾ, ਪਾ ਕੇ ਦੇਖੀ ਜਾਂਦੇ ਸੀ। ਅਤੇ ਮੈਂ ਉਹਨਾਂ ਨੂੰ ਚਾਹ ਪਾਣੀ ਪੁੱਛਿਆ ਸੀ, ਚਾਹ ਉਹ ਕਹਿੰਦੇ ਪੀਣੀ ਨਹੀਂ, ਬਸ ਪਾਣੀ ਪੀ ਲਿਆ ਸੀ। ਫਿਰ ਮੈਂ ਇੱਧਰ ਮੈਂ ਕਿਹਾ ਚੱਲ ਸਬਜ਼ੀ ਨੂੰ ਤੜਕਾ ਲਾ ਦਾਂ ਵੀ ਬੈਠੀ ਕੀ ਕਰਦੀ ਹਾਂ ਮੈਂ। ਅਤੇ ਬਸ ਇੱਥੇ ਫਿਰ ਮੈਂ ਮਸਾਲਾ ਭੁੰਨ ਲੂੰਗੀ, ਭੁੰਨ ਕੇ ਬਸ ਅਤੇ ਫਿਰ ਜਦੋਂ ਮਸਾਲਾ ਆਪਣਾ ਚੰਗੀ ਤਰ੍ਹਾਂ ਹੋ ਜਾਊਗਾ ਵੀ ਭੁੰਨਿਆ ਜਾਊਗਾ, ਤੇਲ ਛੱਡ ਦੂਗਾ ਮਸਾਲਾ, ਫਿਰ ਆਪਾਂ ਇਹਦੇ ਵਿੱਚ ਹੈ ਨਾ ਛੋਲੇ ਅਤੇ ਉਹ ਜਿਹੜਾ ਪਾਣੀ ਹੁੰਦਾ ਉਬਾਲਿਆ ਹੋਇਆ ਛੋਲੇ ਸਣੇ ਪਾਣੀ ਅਤੇ ਉਹ ਆਪਾਂ ਵਿੱਚ ਪਾ ਦਾਂਗੇ ਕੁੱਕਰ 'ਚ ਅਤੇ ਬਸ ਫਿਰ ਮਿਕਸ ਕਰ ਦਾਂਗੇ। ਇੱਧਰ ਮੈਂ ਨਾ ਭਾਂਡੇ ਮਾਂਜਣ ਲੱਗ ਗਈ ਸੀ, ਪਾਣੀ ਵਾਲੇ ਸੀ, ਬਾਕੀ ਹੋਰ ਸੀ ਇੱਕ ਦੋ, ਅਤੇ ਵੀ ਮਸਾਲੇ ਵਾਲੇ ਗੜਬੀ ਗੁੜਬੀ ਹੋ ਗਈ ਹੋਰ ਸੀ, ਅਤੇ ਉਹ ਮੈਂ ਵਾਸ਼ ਕਰਨ ਲੱਗ ਗਈ ਸੀ। ਮੈਂ ਕਿਹਾ ਚੱਲ ਕਰਦਾ ਨਾਲ ਦੀ ਨਾਲ, ਕਿਉਂਕਿ ਫਿਰ ਪਏ ਰਹਿੰਦੇ ਭਾਂਡੇ ਵੀ ਐਵੇਂ ਹੈ ਨਾ। ਅਤੇ ਮੈਂ ਕਿਹਾ ਚੱਲ ਖੜ੍ਹੀ ਕੀ ਕਰਦੀ ਵੀ ਇੱਧਰ ਮਸਾਲਾ ਭੁੱਜਦਾ ਇੰਨੇ, ਮੈਂ ਕਿਹਾ ਮੈਂ ਭਾਂਡੇ ਸਾਫ਼ ਕਰਦਾ ਖੜ੍ਹੀ ਖੜ੍ਹੀ। ਚੱਲ ਫਿਰ ਮੈਂ ਭਾਂਡੇ ਸਾਫ਼ ਕਰਤੇ ਸੀ। ਅਤੇ ਫਿਰ ਮੈਂ ਹੈ ਨਾ ਉੱਧਰ ਉਹਨਾਂ ਨੇ ਵੀ ਫੱਟੀ ਮੰਗੀ ਸੀ, ਕਹਿੰਦੇ ਫੱਟੀ ਦੇ ਦਿਓ, ਫਿਰ ਮੈਂ ਫੱਟੀ ਦੇਣ ਲੱਗ ਗਈ ਸੀ। ਅਤੇ ਇੱਧਰ ਫਿਰ ਮੈਂ ਬਸ ਜਿਹੜਾ ਪਾਣੀ ਪੂਣੀ ਜਿਹਾ ਡੁੱਲਿਆ ਸੀ ਉਹ ਚੰਗੀ ਤਰ੍ਹਾਂ ਮੈਂ ਨਾਲ ਦੀ ਨਾਲ ਹੀ ਕੱਪੜਾ ਫੇਰ ਦਿੰਦੀ ਹਾਂ। ਅਤੇ ਮੈਨੂੰ ਵੀ ਹੈ ਨਾ ਵੀ ਵਧੀਆ ਨਹੀਂ ਲੱਗਦਾ ਐਂ ਜਦੋਂ ਪਾਣੀ ਪੂਣੀ ਜਿਹਾ ਡੁੱਲਿਆ ਹੁੰਦਾ, ਮੈਨੂੰ ਐਂ ਹੁੰਦਾ ਵੀ ਸਾਫ਼ ਰਹੇ ਬਸ ਕਿਚਨ। ਅਤੇ ਬਸ ਫਿਰ ਮੈਂ ਇੱਧਰ ਹੈ ਨਾ ਹੁਣ ਆਪਣਾ ਮਸਾਲਾ ਭੁੱਜ ਗਿਆ ਸੀ ਚੰਗੀ ਤਰ੍ਹਾਂ, ਅਤੇ ਬਸ ਫਿਰ ਮੈਂ ਇਹਦੇ ਵਿੱਚ ਛੋਲੇ ਪਾ ਦੂੰਗੀ। ਅਤੇ ਇੱਥੇ ਕਰਾਂਗੇ ਵੀਡੀਓ the and. ਅਤੇ ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਸੋਹਣੇ ਸੋਹਣੇ ਕਰਿਓ ਕਮੈਂਟ। ਅਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ ਜੀ। ਅਤੇ ਠੀਕ ਆ ਜੀ, ਕੱਲ੍ਹ ਨਵਾਂ ਵਲੋਗ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਅਤੇ ਕੱਲ੍ਹ ਵਾਲੀ ਨਵੀਂ ਵੀਡੀਓ ਦੇ ਵਿੱਚ ਮਿਲਾਂਗੇ। ਧੰਨਵਾਦ ਜੀ।
ਪਹਿਲਾਂ ਹੀ ਬੋਲ।